ਬੀਤੀ ਰਾਤ BJP ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਉੱਪਰ ਗ੍ਰਨੇਡ ਹਮਲਾ ਹੁੰਦਾ। ਰਾਤ ਤਕਰੀਬਨ ਇੱਕ ਡੇਢ ਵਜੇ ਦੇ ਕਰੀਬ ਜਿਹੜਾ ਗ੍ਰਨੇਡ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਸਾਰੇ ਮਾਮਲੇ ਜਿਹੜੀ ਸੀਸੀਟੀਵੀ ਵੀਡੀਓ ਆ ਉਹ ਵੀ ਨਿਕਲ ਕੇ ਸਾਹਮਣੇ ਆਈ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਮਲਾਵਰ ਈ ਰਿਕਸ਼ਾ ਦੇ ਵਿੱਚ ਆਉਂਦੇ ਨੇ। ਪਹਿਲਾਂ ਈ ਰਿਕਸ਼ਾ ਆਉਂਦਾ ਤੇ ਉਸ ਤੋਂ ਬਾਅਦ ਕੁਝ ਕੁ ਮਿੰਟਾਂ ਬਾਅਦ ਉਹ ਈ ਰਿਕਸ਼ਾ ਵਾਪਸ ਜਾਂਦਾ ਤੇ ਉੱਥੇ ਜਾ ਕੇ ਜਿਹੜਾ ਮਨੋਰੰਜਨ ਕਾਲੀਆ ਦੇ ਜਿਹੜੇ ਘਰ ਦੇ ਨਜ਼ਦੀਕੀ ਇੱਕ ਦਰਖਤ ਖੜਾ ਹੁੰਦਾ ਤੇ ਉਸਦੇ ਉਹ ਅੱਗੇ ਜਾ ਕੇ ਜਿਹੜਾ ਉਸ ਈ ਰਿਕਸ਼ਾ ਦੇ ਵਿੱਚ ਜਿਹੜੇ ਹਮਲਾਵਰ ਬੈਠੇ ਹੁੰਦੇ ਨੇ, ਉਹਨਾਂ ਦੁਆਰਾ ਜਿਹੜਾ ਗ੍ਰਨੇਡ ਹਮਲਾ ਜਿਹੜਾ ਮਨੋਰੰਜਨ ਕਾਲੀਆ ਦੇ ਘਰ ਦੇ ਉੱਪਰ ਕਰ ਦਿੱਤਾ ਜਾਂਦਾ। ਹਾਲਾਂਕਿ ਸੀਸੀਟੀਵੀ ਵੀਡੀਓ ਜੇਕਰ ਦੇਖੀ ਜਾਵੇ, ਉਸ ਦੇ ਵਿੱਚ ਸਪਸ਼ਟ ਹੋ ਰਿਹਾ ਕਿ ਇਸ ਈ ਰਿਕਸ਼ਾ ਦੇ ਵਿੱਚ ਦੋ ਵਿਅਕਤੀ ਸਵਾਰ ਨੇ, ਤਾਂ ਉਹ ਦੋ ਵਿਅਕਤੀ ਜਿਹੜੇ ਈ ਰਿਕਸ਼ਾ ਦੇ ਵਿੱਚ ਸਵਾਰ ਨੇ, ਉਹ ਹਾਲਾਂਕਿ ਜਿਹੜੇ ਉਹ ਉਸ ਦੇ ਵਿੱਚੋਂ ਦੋਨੋਂ ਅਗਲੀ ਸੀਟ ਤੇ ਬੈਠੇ ਨੇ, ਪਿੱਛੇ ਈ ਰਿਕਸ਼ਾ ਬਿਲਕੁਲ ਖਾਲੀ ਆ, ਉਸ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਆ। ਤਾਂ ਪਹਿਲਾਂ ਈ ਰਿਕਸ਼ੇ ਦੇ ਵਿੱਚ ਆਉਂਦੇ ਨੇ, ਚੰਦ ਕੁ ਮਿੰਟਾਂ ਬਾਅਦ ਵਾਪਸ ਜਾਂਦੇ ਹੋਏ ਜਿਹੜਾ BJP ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਉੱਪਰ ਜਿਹੜਾ ਗ੍ਰਨੇਡ ਹਮਲਾ, ਗ੍ਰਨੇਡ ਅਟੈਕ ਆ, ਉਹ ਕਰਕੇ ਚਲੇ ਜਾਂਦੇ ਨੇ। ਹਾਲਾਂਕਿ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੌਕੇ ਤੇ ਇਸ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਬਲਾਸਟ ਹੁੰਦਾ, ਜਦੋਂ ਧੂੰਆਂ ਵੀ ਨਿਕਲਦਾ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਚੱਲ ਕੀ ਰਿਹਾ, ਤਾਂ ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ ਆਏ ਦਿਨ ਖਬਰਾਂ ਆਈਆਂ ਪਹਿਲਾਂ ਕਿ ਬਾਰਡਰ ਦੇ ਨਜ਼ਦੀਕੀ ਇਲਾਕਿਆਂ ਦੇ ਵਿੱਚ ਪਹਿਲਾਂ ਜਿਹੜਾ ਉੱਥੇ ਬੰਦ ਪਈਆਂ ਪੁਲਿਸ ਚੌਂਕੀਆਂ ਦੇ ਉੱਪਰ ਗ੍ਰਨੇਡ ਹਮਲੇ ਹੁੰਦੇ ਨੇ ਤੇ ਉਸ ਤੋਂ ਬਾਅਦ ਅੰਮ੍ਰਿਤਸਰ, ਮਜੀਠਾ, ਗੁਮਟਾਲਾ ਤੇ ਉਸ ਤੋਂ ਬਾਅਦ ਹੁਣ ਕੁਝ ਦਿਨ ਪਹਿਲਾਂ ਵੀ ਜਿਹੜਾ ਜਲੰਧਰ ਦੇ ਵਿੱਚ ਇੱਕ ਸੋਸ਼ਲ ਮੀਡੀਆ ਜਿਹੜਾ ਹੈਂਡਲਰ ਹੁੰਦਾ, ਸੋਸ਼ਲ ਮੀਡੀਆ ਦਾ ਇੱਕ ਇਨਫਲੂਐਂਸਰ ਹੁੰਦਾ, ਉਸਦੇ ਘਰ ਦੇ ਉੱਪਰ ਹਮਲਾ ਹੁੰਦਾ ਤੇ ਉਸ ਦੁਆਰਾ ਜਿਹੜਾ ਉਸਦੀ ਜ਼ਿੰਮੇਵਾਰੀ ਹੈ ਸ਼ਹਿਜ਼ਾਦ ਭੱਟੀ ਪਾਕਿਸਤਾਨ 'ਚ ਬੈਠੇ ਦੁਆਰਾ ਲੈ ਲਈ ਜਾਂਦੀ ਹੈ। ਤੇ ਅੱਜ ਮੁੜ ਤੋਂ ਜਲੰਧਰ ਦੇ ਵਿੱਚ BJP ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਉੱਪਰ ਗ੍ਰਨੇਡ ਹਮਲਾ ਹੋਇਆ, ਬਲਾਸਟ ਹੋਇਆ। ਹਾਲਾਂਕਿ ਗੇਟ ਦਾ ਉਸਦਾ ਜਿਹੜਾ ਘਰ ਦਾ ਮੁੱਢਲਾ ਦਰਵਾਜ਼ਾ ਉਸਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਹਾਲਾਂਕਿ ਮੌਕੇ ਤੇ ਤੜਕਸਾਰ ਜਦੋਂ ਖਬਰ ਸਾਹਮਣੇ ਆਉਂਦੀ ਹੈ ਤੇ ਜਿਹੜੀਆਂ ਦਿੱਲੀ ਤੱਕ ਤਾਰਾਂ ਖੜਕਦੀਆਂ ਨੇ, ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਦੁਆਰਾ ਤੁਰੰਤ ਜਿਹੜਾ ਸੰਪਰਕ ਕਰਕੇ ਫੋਨ ਤੇ ਗੱਲਬਾਤ ਮਨੋਰੰਜਨ ਕਾਲੀਆ ਉਹਨਾਂ ਦੇ ਨਾਲ ਕੀਤੀ ਜਾਂਦੀ ਹੈ ਤੇ ਉਧਰਲੇ ਪਾਸੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਜਿਹੜੇ ਤੜਕਸਾਰ ਹਾਲ ਚਾਲ ਜਾਣਨ ਦੇ ਲਈ ਮਨੋਰੰਜਨ ਕਾਲੀਆ ਦੇ ਘਰ ਪਹੁੰਚ ਜਾਂਦੇ ਨੇ। ਪਰ ਇਹ ਸਾਰੇ ਦੇ ਵਿੱਚ ਹੁਣ ਜਿਹੜੀ ਸੀਸੀਟੀਵੀ ਵੀਡੀਓ ਆ ਉਹ ਨਿਕਲ ਕੇ ਸਾਹਮਣੇ ਆ ਚੁੱਕੀ ਆ ਕਿ ਕਿਸ ਤਰੀਕੇ ਹਮਲਾਵਰ ਈ ਰਿਕਸ਼ਾ ਦੇ ਵਿੱਚ ਆਉਂਦੇ ਨੇ ਤੇ ਉਸ ਤੋਂ ਬਾਅਦ ਪਹਿਲਾਂ ਅੱਗੇ ਲੰਘ ਜਾਂਦੇ ਨੇ ਤੇ ਫਿਰ ਵਾਪਸ ਆਉਂਦੇ ਨੇ। ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰਾ ਘਟਨਾਕ੍ਰਮ ਰਿਕਾਰਡ ਹੋਇਆ ਕਿ ਕਿਸ ਤਰੀਕੇ ਈ ਰਿਕਸ਼ਾ ਦੇ ਵਿੱਚ ਦੋ ਵਿਅਕਤੀ ਸਵਾਰ ਹੁੰਦੇ ਨੇ, ਜਿਹੜੇ ਦੋਨੋਂ ਵਿਅਕਤੀ ਨੇ ਅਗਲੀ ਸੀਟ ਦੇ ਉੱਤੇ ਫਰੰਟ ਸੀਟ ਤੇ ਉੱਪਰ ਬੈਠੇ ਹੁੰਦੇ ਨੇ। ਹਾਲਾਂਕਿ ਜਿਹੜਾ ਬਾਕੀ ਪਿਛਲੀ ਸੀਟ ਆ ਉਹ ਈ ਰਿਕਸ਼ਾ ਖਾਲੀ ਹੁੰਦਾ ਤੇ ਉਸ ਤੋਂ ਬਾਅਦ ਵਾਪਸ ਮੁੜਦੇ ਨੇ ਤੇ ਉਸ ਤੋਂ ਬਾਅਦ ਜਿਹੜਾ BJP ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਉੱਪਰ ਜਿਹੜਾ ਜੇ ਬਲਾਸਟ ਕਰ ਦਿੱਤਾ ਜਾਂਦਾ, ਗ੍ਰਨੇਡ ਅਟੈਕ ਕਰ ਦਿੱਤਾ ਜਾਂਦਾ। ਤਾਂ ਹੁਣ ਜਿਹੜਾ ਜਲੰਧਰ ਪੁਲਿਸ ਦੁਆਰਾ ਗੰਭੀਰਤਾ ਦੇ ਨਾਲ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਈ ਰਿਕਸ਼ਾ ਕਿਸ ਦਾ ਸੀ, ਕਿਹੜੇ ਹਮਲਾਵਰ ਸੀ। ਪੂਰਾ ਜਿਹੜੀ ਜਾਂਚ ਪੜਤਾਲ ਹੁਣ ਜਲੰਧਰ ਪੁਲਿਸ ਦੁਆਰਾ ਕੀਤੀ ਜਾ ਰਹੀ ਹੈ।